ਪਰਚੇ ਦਰਜ ਹੋਣ ਤੋਂ ਬਾਅਦ ਕਦੋਂ ਕਾਰਵਾਈ ਕੀਤੀ ਜਾਵੇ, ਕਦੋਂ ਬੰਦੇ ਨੂੰ ਗ੍ਰਿਫਤਾਰ ਕੀਤਾ ਜਾਵੇ, ਇਹਦੇ ਬਾਰੇ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦੀ ਇੱਕ ਪਾਲਿਸੀ ਨਹੀਂ। ਤੁਸੀਂ ਵੇਖਿਆ ਹੋਣਾ ਕਿ ਪਿਛਲੇ ਦਿਨੀਂ ਮੋਹਾਲੀ ਦੇ ਵਿੱਚ ਇੱਕ ਪਰਚਾ ਦਰਜ ਕੀਤਾ ਗਿਆ ਸੀ ਮਾਲਵਿੰਦਰ ਸਿੰਘ ਮਾਲੀ ਉੱਤੇ। ਦੋ ਡੇਢ ਘੰਟਾ ਪਹਿਲਾਂ ਪਰਚਾ ਦਰਜ ਕਰਨ ਤੋਂ ਬਾਅਦ ਸਾਢੇ ਅੱਠ ਵਜੇ ਰਾਤੀ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇੱਕ ਮਾਮਲਾ ਤੁਹਾਨੂੰ ਅੱਜ ਅਸੀਂ ਵਿਖਾਉਣ ਜਾ ਰਹੇ ਹਾਂ। ਉਹ ਮਾਮਲਾ ਇਹ ਹੈ ਕਿ ਤਿੰਨ ਸਾਲ ਪਹਿਲਾਂ ਇੱਕ ਪਰਚਾ ਦਰਜ ਹੋਇਆ ਸੀ, ਬਕਾਇਦਾ ਦਸ ਹਜ਼ਾਰ ਰੁਪਏ ਦੀ ਲੁੱਟ ਖੋਹ ਕੀਤੀ ਗਈ ਸੀ, ਪਿਸਤੌਲ ਨਾਲ ਧਮਕਾਇਆ ਗਿਆ ਸੀ। ਉਹ ਆਪਣਾ ਸਹੀ ਬੰਦਾ ਕਾਰੋਬਾਰ ਕਰਦਾ ਸੀ, ਪਰ ਕੁਝ ਉਹਨਾਂ ਵਿਅਕਤੀਆਂ ਨੇ ਜੋ ਗਲਤ ਢੰਗ ਨਾਲ ਕਾਰੋਬਾਰ ਕਰਦੇ ਸਨ, ਉਸ ਨੂੰ ਡਰਾਉਣ ਧਮਕਾਉਣ ਤੇ ਉਹਦਾ ਕਾਰੋਬਾਰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ। ਸੋ ਮੇਰੇ ਸਹਿਯੋਗੀ ਜਸਕੌਰ ਸਿੰਘ ਤੋਂ ਸੁਣੋ ਮਾਮਲਾ ਕੀ ਹੈ।
Rabta Punjab ਤੇ ਸਾਰੇ ਹੀ ਸੁਣਨ ਵਾਲੇ ਭੈਣ ਭਰਾਵਾਂ ਨੂੰ ਗੁਰੂ ਦੀ ਬਖਸ਼ਿਸ਼ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਗੱਲ ਕਰਾਂਗੇ ਕਿ ਪੰਜਾਬ ਪੁਲਿਸ ਕਿਵੇਂ ਆਪਣੇ ਪਰਸਨਲ ਬੈਨੀਫਿਟਾਂ ਲਈ ਕੰਮ ਕਰਦੀ ਹੈ, ਪੰਜਾਬ ਪੁਲਿਸ ਕਿਵੇਂ ਲੋਕਾਂ ਨਾਲ ਧੱਕਾ ਕਰਦੀ ਹੈ ਤੇ ਜਿਹੜੇ ਮੁਲਜ਼ਮ ਹੁੰਦੇ ਆ ਉਹਨਾਂ ਨਾਲ ਕਿਵੇਂ ਮਿੱਤਰਤਾ ਨਿਭਾਉਂਦੀ ਹੈ। ਅੱਜ ਗੱਲ ਕਰਾਂਗੇ ਕਿ ਫਾਜ਼ਿਲਕਾ ਡਿਸਟ੍ਰਿਕਟ ਪੰਜਾਬ ਦਾ ਨਾਲ ਸੰਬੰਧਿਤ ਥਾਣਾ ਅਰਨੀਆਂ ਵਾਲਾ ਦੇ ਵਿੱਚ ਐਫ ਆਈ ਆਰ ਨੰਬਰ ਛੱਤੀ ਚਾਰ ਦੋ ਹਜ਼ਾਰ ਇੱਕੀ ਨੂੰ ਦਰਜ ਹੋਈ ਸੀ। ਧਾਰਾ ਐਫ ਆਈ ਆਰ ਦੇ ਵਿੱਚ ਜਿਹੜੀਆਂ ਧਾਰਾਵਾਂ ਲੱਗੀਆਂ ਸੀ, ਚੋਰੀ ਦੀਆਂ ਤੇ ਨਾਲ ਪਿਸਤੌਲ ਦੀ ਨੋਕ ਤੇ ਜਿਹੜੀ ਲੁੱਟ ਖਸੁੱਟ ਕਰਕੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ। ਸ਼ਰੇਆਮ ਸੜਕ ਦੇ ਉੱਤੇ ਲੜਾਈ ਹੋਈ, ਉਹਦੀ ਫੁਟੇਜ ਹੈ ਜਿਹੜੀ ਉਹ ਪੁਲਿਸ ਨੂੰ ਦਿੱਤੀ ਗਈ ਤੇ ਫਿਰ ਉਹ ਪੁਲਿਸ ਨੇ ਇਹਨਾਂ ਧਾਰਾਵਾਂ ਦੇ ਤਹਿਤ ਧਾਰਾ ਨੰਬਰ ਇੱਕ ਸੌ ਉਣੰਜਾ, ਤਿੰਨ ਸੌ ਇਕਤਾਲੀ, ਤਿੰਨ ਸੌ ਬਿਆਸੀ, ਪੰਜ ਸੌ ਛੇ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਲੇਕਿਨ ਪੰਜਾਬ ਪੁਲਿਸ ਦੇ ਸੰਬੰਧਿਤ ਐਸ ਐਚ ਓ ਅਰਨੀਆਂ ਵਾਲੇ ਨੇ ਦੋ ਹਜ਼ਾਰ ਚਾਰ ਦੋ ਹਜ਼ਾਰ ਇੱਕੀ ਤੋਂ ਬਾਅਦ ਅੱਜ ਤੱਕ ਕਿਸੇ ਵੀ ਮੁਲਜ਼ਮ ਨੂੰ ਗ੍ਰਿਫਤਾਰ ਕਰਨਾ ਤਾਂ ਦੂਰ ਦੀ ਗੱਲ ਆ, ਥਾਣੇ ਤੱਕ ਨਹੀਂ ਬੁਲਾਇਆ ਗਿਆ। ਔਰ ਪੀੜਤ ਲੋਕ ਗੇੜੇ ਮਾਰ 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 ਥੱਕ ਗਏ। ਕਦੇ ਉਹ ਐਸ ਪੀ ਦਫ਼ਤਰ ਜਾਂਦੇ ਆ, ਕਦੇ ਅਰਨੀਆਂ ਵਾਲੇ ਜਾਂਦੇ ਆ, ਆਖਰ ਆਖਰਕਾਰ ਨੂੰ ਉਹ ਹਾਰ ਕੇ ਬੈਠ ਗਏ। ਔਰ ਕੀ ਮੈਂ ਪੰਜਾਬ ਪੁਲਿਸ ਦੇ ਡੀ ਜੀ ਪੀ ਸਾਹਿਬ ਨੂੰ ਇੱਕ ਰਿਕਵੈਸਟ ਕਰਕੇ ਪੁੱਛਣਾ ਚਾਹੁੰਦਾ, ਸੀ ਐਮ ਸਾਹਿਬ ਜਿਹੜੇ ਸਾਡੇ ਪੰਜਾਬ ਦੇ ਬੜਾ ਪੰਜਾਬ ਦੀ ਖਾਤਰ ਕਹਿੰਦੇ ਆ ਕਿ ਮੈਂ ਭ੍ਰਿਸ਼ਟਾਚਾਰ ਖਤਮ ਕਰਤਾ ਤੇ ਜਿਹੜਾ ਕਹਿੰਦੇ ਆ ਵੀ ਮੈਂ ਇਨਸਾਫ ਦੀ ਖਾਤਰ ਕੰਮ ਕਰ ਰਿਹਾ, ਉਹਨਾਂ ਨੂੰ ਵੀ ਇੱਕ ਬੇਨਤੀ ਕਰਨੀ ਚਾਹੁੰਦਾ ਮੀਡੀਆ 'ਚ ਬੈਠ ਕੇ ਕਿ ਆਹ ਐਫ ਆਈ ਆਰ ਨੰਬਰ ਛੱਤੀ ਜਿਹੜੀ ਬਾਰਾਂ ਚਾਰ ਦੋ ਹਜ਼ਾਰ ਇੱਕੀ ਨੂੰ ਦਰਜ ਹੋਈ ਸੀ ਅਰਨੀਆਂ ਵਾਲਾ ਥਾਣਾ ਦੇ ਵਿੱਚ, ਸੰਬੰਧਿਤ ਫਾਜ਼ਿਲਕਾ ਐਸ ਐਸ ਪੀ ਦੇ ਅਧੀਨ ਆਉਂਦੀ ਹੈ ਤੇ ਅੱਜ ਤੱਕ ਇਨਸਾਫ ਨਹੀਂ ਮਿਲਿਆ। ਕੀ ਡੀ ਜੀ ਪੀ ਸਾਹਿਬ ਇਨਸਾਫ ਮਿਲੂਗਾ? ਪੀੜਤ ਲੋਕਾਂ ਨੂੰ ਅੱਜ ਮਜਬੂਰਨ ਪ੍ਰੈਸ ਨੋਟ ਰਿਲੀਜ਼ ਕਰਕੇ ਇੱਕ ਆਪਣਾ ਦੁੱਖ ਸਾਂਝਾ ਕਰਨਾ ਪਿਆ ਕਿ ਜੇ ਸਾਨੂੰ ਇਨਸਾਫ ਨਾ ਮਿਲਿਆ ਤਾਂ ਅੱਜ ਤੋਂ ਸੱਤਵੇਂ ਦਿਨ ਉਹ ਆਪਣੇ ਘਰੇ ਹੀ ਭੁੱਖ ਹੜਤਾਲ ਤੇ ਬਹਿ ਜਾਣਗੇ। ਆਹ ਹਾਲ ਹੋ ਰਿਹਾ ਪੰਜਾਬ ਪੁਲਿਸ ਦੇ ਧੱਕਾਸ਼ਾਹੀ ਨਾਲ ਪੰਜਾਬ 'ਚ, ਜਿਨ੍ਹਾਂ ਨਾਲ ਧੱਕਾ ਹੋ ਰਿਹਾ ਉਹਨਾਂ ਨੂੰ ਇਨਸਾਫ ਲੈਣ ਵਾਸਤੇ। ਔਰ ਜਿਹੜੇ ਦੋਸ਼ੀ ਮੁਲਜ਼ਮ ਹੈ, ਉਹਨਾਂ ਦੇ ਵਿੱਚੋਂ ਜਿਹੜੇ ਸੰਬੰਧਿਤ ਫਾਜ਼ਿਲਕਾ ਨਾਲ ਕੰਮ ਕਰਦੇ ਆ, ਔਰ ਉਹਨਾਂ ਦੇ ਵਿੱਚੋਂ ਦੋ ਹੈਗੇ ਸਣੀ ਕਟਾਰੀਆ ਔਰ ਸੰਜੇ ਕਟਾਰੀਆ, ਉਹਦੇ ਪਿਤਾ ਜੀ, ਜਿਹੜੇ ਕੱਚੇ ਦਾ ਟਰਾਂਸਪੋਰਟ ਦਾ ਕੰਮ ਕਰਦੇ ਆ, ਦਿੱਲੀ ਤੋਂ ਲਿਆ ਕੇ ਡੱਬਵਾਲੀ ਡੱਬਵਾਲੀ ਉਹਨਾਂ ਦਾ ਬਹੁਤ ਵੱਡਾ ਡੰਪ ਹੈ ਜੋ ਚੋਰੀ ਕਰਦੇ ਆ, ਔਰ ਉਹਨਾਂ ਦੀਆਂ ਲਗਭਗ ਤਿੰਨ ਚਾਰ ਗੱਡੀਆਂ ਦਾ ਡੰਪ ਹੈ ਜਿਹੜਾ ਉਹ ਡੱਬਵਾਲੀ ਬਣਿਆ ਹੋਇਆ। ਉੱਥੋਂ ਉਹ ਉਹ ਪੰਜਾਬ ਦੀ ਜੀ ਐਸ ਟੀ ਦੀ ਲੱਖਾਂ ਰੁਪਈਆਂ ਦੀ ਰੋਜ਼ ਚੋਰੀ ਕਰਦੇ ਆ। ਸੰਬੰਧਿਤ ਮਲੋਟ, ਗਿੱਦੜਬਾਹਾ, ਜਲਾਲਾਬਾਦ, ਫਾਜ਼ਿਲਕਾ ਜਾਂ ਜਿੰਨੇ ਵੀ ਉਹਨੂੰ ਫਿਰੋਜ਼ਪੁਰ ਤੱਕ ਸ਼ਹਿਰ ਦੇ ਟਰਾਂਸਪੋਰਟਰਾਂ ਦੇ ਏਜੰਟ ਆ, ਉਹਨਾਂ ਦਾ ਮਾਲ ਸਪਲਾਈ ਕਰਦਾ ਜਿਹੜਾ ਉਹ ਕਰਦਾ ਮੰਗਲ ਸਿੰਘ ਬਠਿੰਡਾ। ਔਰ ਇਹ ਜਿਹੜਾ ਐਫ ਆਈ ਆਰ ਹੋਈ ਹੈ, ਇਹ ਸੰਬੰਧਿਤ ਉਹਨਾਂ ਨਾਲ ਧੱਕਾਸ਼ਾਹੀ ਇਸੇ ਕਰਕੇ ਹੋਈ ਹੈ ਕਿ ਇਹ ਉਹਨਾਂ ਦਾ ਰੁਜ਼ਗਾਰ ਖੋਹਣਾ ਚਾਹੁੰਦੇ ਸੀ। ਔਰ ਉਹਨਾਂ ਨਾਲ ਸਾਨੂੰ ਜਿੱਥੋਂ ਤੱਕ ਪਤਾ ਲੱਗਿਆ ਕਿ ਜਦੋਂ ਉਹ ਫਾਜ਼ਿਲਕਾ ਦੇ ਹਲਕੇ ਦੇ ਵਿੱਚ ਆਪਣੀ ਗੱਡੀ ਤੇ ਜਾ ਰਹੇ ਸੀ ਤਾਂ ਇਹਨਾਂ ਨੇ ਦੋ ਗੱਡੀਆਂ ਨਾਲ ਉਹਨਾਂ ਦੋ ਗੱਡੀਆਂ ਨਾਲ ਉਹਨਾਂ ਨੂੰ ਘੇਰਿਆ ਔਰ ਫਿਰ ਪਿਸਤੌਲ ਦੀ ਨੋਕ ਤੇ ਉਹਨਾਂ ਤੋਂ ਦਸ ਹਜ਼ਾਰ ਰੁਪਈਆ ਚੋਰੀ ਤੇ ਨਾਲੇ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ। ਉਹਦੀ ਐਫ ਆਈ ਆਰ ਇਹ ਤਿੰਨ ਸਾਲ ਤੋਂ ਸੰਬੰਧਿਤ ਐਸ ਐਚ ਓ ਅਰਨੀਆਂ ਵਾਲੇ ਨੇ ਅੱਜ ਤੱਕ ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ। ਬੇਸ਼ਰਮੀ ਦੇਖੋ ਕਿ ਚੋਰੀ ਦੇ ਪਰਚੇ ਦੀ ਅਗਰ ਅੱਜ ਤੱਕ ਗ੍ਰਿਫਤਾਰੀ ਨਹੀਂ ਹੋਈ, ਜਦ ਕਿ ਭਾਰਤੀ ਸੰਵਿਧਾਨ ਦਾ ਕਾਨੂੰਨ ਹੈ ਜਿਹੜਾ ਚੋਰੀ ਦੇ ਮਸਲੇ 'ਚ ਬੜਾ ਸਖਤ ਹੈ ਕਿ ਲੋਕਾਂ ਨੂੰ ਸੁਧਾਰਿਆ ਜਾਵੇ, ਔਰ ਦਸ ਦਸ ਸਾਲ ਤੱਕ ਦੀ ਸਜ਼ਾ ਉਸ ਨੂੰ ਦਸ ਰੁਪਏ ਦੀ ਚੋਰੀ ਵਿੱਚ ਵੀ ਹੋ ਜਾਂਦੀ ਹੈ, ਤੇ ਦਸ ਹਜ਼ਾਰ ਦੀ ਚੋਰੀ ਨਾਲ ਪਿਸਤੌਲ ਦੀ ਨੋਕ ਤੇ ਧਮਕਾਇਆ ਗਿਆ। ਤੇ ਸੰਬੰਧਿਤ ਐਸ ਐਚ ਓ ਅਰਨੀਆਂ ਵਾਲਾ ਕੀ ਪੰਜਾਬ ਪੁਲਿਸ ਆਪਣੇ ਪਰਸਨਲ ਬੈਨੀਫਿਟਾਂ ਲਈ ਜਾਂ ਉਹਨਾਂ ਨਾਲ ਇਹਨਾਂ ਦੀ ਕੋਈ ਸਾਂਢ ਗੰਢ ਹੈ, ਉਹ ਕੱਚੇ ਦਾ ਕੰਮ ਕਰਦੇ ਆ, ਕੀ ਉਹ ਸੰਬੰਧਿਤ ਪੁਲਿਸ ਅਧਿਕਾਰੀਆਂ ਨਾਲ ਮਿਲ ਜੁਲ ਕੇ ਕੰਮ ਕਰਦੇ ਆ? ਅੱਜ ਤੱਕ ਉਹ ਪੰਜਾਬ ਪੁਲਿਸ ਦੇ ਥਾਣੇ ਦੇ ਵਿੱਚ ਸ਼ਰੇਆਮ ਘੁੰਮਦੇ ਆ, ਜਦ ਕਿ ਉਹ ਮੁਲਜ਼ਮ ਹੈ ਇੱਕ ਐਫ ਆਈ ਆਰ ਦੇ ਵਿੱਚ, ਔਰ ਜਿਹੜੇ ਪੀੜਤ ਹੈ ਉਹ ਅੱਜ ਤੱਕ ਗੇੜਾ ਮਾਰਦੇ ਆ। ਅੱਜ ਉਹਨੇ ਪ੍ਰੈਸ ਨੋਟ ਦਿੱਤਾ ਔਰ ਅਸੀਂ ਇੱਕ ਮਾਨਵ ਅਧਿਕਾਰਾਂ ਦੀ ਜਿਹੜੀ ਉਲੰਘਣਾ ਹੋ ਰਹੀ ਹੈ ਉਹਦੀ ਆਵਾਜ਼ ਦੀ ਇੱਕ ਜਿਹੜੀ ਰਿਕੁਐਸਟ ਹੈ ਉਹ ਅੱਜ ਡੀ ਜੀ ਪੀ ਸਾਹਿਬ ਨੂੰ, ਪੰਜਾਬ ਦੇ ਜੋ ਸਾਡੇ ਸਤਿਕਾਰਯੋਗ ਡੀ ਜੀ ਪੀ ਸਾਹਿਬ, ਉਹਨਾਂ ਨੂੰ ਮੈਂ ਆਪਣੀ ਮੇਲ I D ਤੋਂ ਇੱਕ ਕੰਪਲੇਂਟ ਵੀ ਇਹਦੇ ਤੋਂ ਭੇਜੀ ਹੈ ਕਿ ਇਹਦੇ ਤੇ ਇਮੀਡੀਏਟਲੀ ਐਕਸ਼ਨ ਲਿਆ ਜਾਵੇ। ਔਰ ਪੰਜਾਬ ਪੁਲਿਸ ਦੇ ਐਸ ਐਚ ਓ ਅਰਨੀਆਂ ਵਾਲੇ ਦੀ ਧੱਕਾਸ਼ਾਹੀ ਦੇਖੋ ਕਿ ਉਹ ਤਿੰਨ ਸਾਲ ਕੋਈ ਇਨਵੈਸਟੀਗੇਸ਼ਨ ਨਹੀਂ ਕਰਦਾ ਤੇ ਤਿੰਨ ਸਾਲਾਂ ਬਾਅਦ ਆਪਣੀ ਮਰਜ਼ੀ ਨਾਲ, ਮਨਮਰਜ਼ੀ ਨਾਲ F I R the cancellation ਪਾ ਕੇ ਤੇ ਕੋਰਟ ਨੂੰ ਗੁੰਮਰਾਹ ਕਰ ਰਿਹਾ ਫਾਜ਼ਿਲਕਾ ਨੂੰ। ਔਰ ਉਹਨਾਂ ਨੂੰ ਹੁਣ ਸੰਬੰਧਿਤ ਤੇਰਾਂ ਚੌਦਾਂ ਤਰੀਕ ਨੂੰ ਇੱਕ ਨੋਟਿਸ ਭੇਜਤਾ ਕਿ ਇੱਕੀ ਨੌ ਦੋ ਹਜ਼ਾਰ ਚੌਵੀ ਨੂੰ ਤੁਹਾਡੀ ਕੈਂਸਲੇਸ਼ਨ ਦੀ ਜਿਹੜੀ ਐਫ ਆਈ ਆਰ ਦੀ ਸੁਣਵਾਈ ਹੈ ਉਹ ਮਾਨਯੋਗ ਫਾਜ਼ਿਲਕਾ ਤੁਸੀਂ ਆ ਕੇ ਆਪਣਾ ਪੱਖ ਰੱਖੋ। ਜਦ ਕਿ ਉਹ ਕਲੀਅਰ ਕਹਿ ਰਹੇ ਆ, ਕੱਟ ਲਿਖ ਰਿਹਾ ਕਿ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ, ਸਾਨੂੰ ਇਨਸਾਫ ਦਿੱਤਾ ਜਾਵੇ। ਔਰ ਐਸ ਐਚ ਓ ਸਾਹਿਬ, ਕੀ ਤੁਸੀਂ ਪੰਜਾਬ ਨੂੰ ਦੇ ਲੋਕਾਂ ਨੂੰ ਤੁਹਾਡੇ ਸੰਬੰਧਿਤ ਜਿਹੜੇ ਅਧਿਕਾਰ ਖੇਤਰ ਦੇ ਪਿੰਡ ਪੈਂਦੇ ਉਹਨਾਂ ਨੂੰ ਇਨਸਾਫ ਨਹੀਂ ਲੈਣ ਦਿਓਗੇ? ਮੈਂ ਡੀ ਜੀ ਪੀ ਸਾਹਿਬ ਤੇ ਸੀ ਐਮ ਸਾਹਿਬ ਨੂੰ ਇੱਕ ਰਿਕੁਐਸਟ ਕਰਨੀ ਚਾਹੁੰਦਾ ਕਿ ਪੰਜਾਬ ਪੁਲਿਸ ਦੀ ਜਿਹੜੀ ਛਵੀ ਆ ਉਹ ਇਹੋ ਜਿਹੇ ਭ੍ਰਿਸ਼ਟ ਅਧਿਕਾਰੀ ਹੈ ਜਿਹੜੇ ਉਹ ਖਰਾਬ ਕਰ ਰਹੇ ਆ, ਇਹਨਾਂ ਨੂੰ ਤੁਰੰਤ ਨੱਥ ਪਾਈ ਜਾਵੇ, ਇਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਪੀੜਤਾਂ ਨੂੰ ਇਨਸਾਫ ਦਿਵਾਇਆ ਜਾਵੇ। ਪੰਜਾਬ ਪੁਲਿਸ ਪਹਿਲਾਂ ਹੀ ਕਿਰਕਰੀ ਦੇ ਵਿੱਚ ਹੈ। ਜੁਲਾਈ ਦੇ ਐਂਡ 'ਚ, ਅਗਸਤ ਦੇ ਪਹਿਲੇ ਹਫ਼ਤੇ ਹਾਈ ਕੋਰਟ ਨੇ ਡੀਜੀਪੀ ਸਾਹਿਬ ਨੂੰ ਤਲਬ ਕੀਤਾ ਸੀ, ਤਿੰਨ ਸਟੇਟਾਂ ਦੇ ਤਿੰਨੇ ਡੀਜੀਪੀ ਸਾਹਿਬ ਤਲਬ ਕਰੇ ਸੀ ਕਿ ਤੁਹਾਡੇ ਕੋਲੇ ਜਿੰਨੀਆਂ ਵੀ ਕੰਪਲੇਂਟਾਂ ਪੈਂਡਿੰਗ ਪਈਆਂ ਉਹਨਾਂ ਦਾ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਸਟੇਟਸ ਰਿਪੋਰਟ ਪੇਸ਼ ਕਰੋ। ਡੀਜੀਪੀ ਸਾਹਿਬ ਨੇ ਲਿਖਤ ਰੂਪ 'ਚ ਡੀ ਹਾਈ ਕੋਰਟ, ਮਾਨਯੋਗ ਸਾਡੇ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਲਿਖਤ ਰੂਪ ਦੇ ਵਿੱਚ ਦਿੱਤਾ ਹੋਊਗਾ ਕਿ ਸਾਡੇ ਕੋਲੇ ਆਹ ਕੰਪਲੇਂਟਾਂ ਪੈਂਡਿੰਗ ਹੈ। ਕੀ ਮੈਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਸੰਬੰਧਿਤ ਅਧਿਕਾਰੀਆਂ ਤੱਕ ਵੀ ਆਪਣੀ ਆਵਾਜ਼ ਹੈ ਜਿਹੜੀ ਉਹ ਪਹੁੰਚਾਉਣੀ ਚਾਹੁੰਦਾ ਹੈ। ਡੀਜੀਪੀ ਸਾਹਿਬ, ਐਸ ਐਫ ਆਈ ਆਰ ਦਾ ਕਿਤੇ ਵੇਰਵਾ ਹੈਗਾ? F I R number ਛੱਤੀ ਬਾਰਾਂ ਚਾਰ ਦੋ ਹਜ਼ਾਰ ਇੱਕੀ ਜੋ ਅੱਜ ਤੱਕ ਪੈਂਡਿੰਗ ਔਰ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਇਹ ਪੰਜਾਬ ਪੁਲਿਸ ਦੀ ਛਵੀ ਤੇ ਇੱਕ ਧੱਬਾ ਹੈ ਔਰ ਸਰਕਾਰ ਦੇ ਕਾਰਜਕਾਲ ਦੇ ਉੱਤੇ ਇਹ ਇੱਕ ਸਵਾਲੀਆ ਚਿੰਨ੍ਹ ਖੜ੍ਹਾ ਕਰਦੇ ਆ। ਸੀ ਐਮ ਸਾਹਿਬ, ਇਹਨਾਂ ਦੇ ਉੱਤੇ ਤੁਰੰਤ ਕਾਰਵਾਈ ਕਰਕੇ ਇਨਸਾਫ ਦਿਵਾਇਆ ਜਾਵੇ।
ਸੋ ਇਹ ਤਾਂ ਸੀ ਥਾਣਾ ਅਰਨੀਵਾਲ ਨਾਲ ਸੰਬੰਧਿਤ ਇੱਕ ਮਾਮਲਾ। ਇਸ ਮਾਮਲੇ ਬਾਰੇ ਉੱਥੋਂ ਦੇ ਐਸਐਚਓ ਗੁਰਵਿੰਦਰ ਸਿੰਘ ਨਾਲ ਦੋ ਤਿੰਨ ਵਾਰ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਮੈਂ ਇਸ ਬਾਰੇ ਪਤਾ ਕਰਾਵਾਂਗਾ। ਇਹ ਵੀ ਕਿਹਾ ਕਿ ਜਿਹੜੇ ਵੀ ਪੀੜਤ ਨੇ ਉਹਨਾਂ ਨੂੰ ਮੇਰੇ ਕੋਲ ਭੇਜ ਦਿਓ, ਇਸ ਦਾ ਮੈਂ ਹੱਲ ਕਰਾਂਗਾ। ਪਰ ਵਾਰ-ਵਾਰ ਫੋਨ ਕਰਨ ਦੇ ਬਾਵਜੂਦ ਵੀ ਉਹਨਾਂ ਨੇ ਕੋਈ ਗੱਲ ਰਾਹ ਨਹੀਂ ਪਾਈ। ਫਿਰ ਇਹ ਕਿਹਾ ਕਿ ਮੈਂ ਅੱਜ, ਜਦੋਂ ਫੋਨ ਕੀਤਾ ਕਿ ਮੈਂ ਅੱਜ ਅਦਾਲਤ ਦੇ ਵਿੱਚ ਹਾਂ, ਜਾ ਕੇ ਦੱਸਾਂਗਾ। ਦੂਜੇ ਪਾਸੇ ਸੂਤਰਾਂ ਨੇ ਇਹ ਵੀ ਦੱਸਿਆ ਕਿ ਐਫ ਆਈ ਆਰ ਰੱਦ ਕਰਾਉਣ ਵਾਸਤੇ ਵੀ ਤਿਆਰੀਆਂ ਚੱਲ ਰਹੀਆਂ ਨੇ, ਹੋ ਸਕਦਾ ਕੋਈ ਵੱਡਾ ਲੈਣ ਦੇਣ ਹੋਇਆ ਹੋਵੇ। ਜੇਕਰ ਘਟਨਾ ਬਾਰੇ, ਜਿਹੜੀ ਘਟਨਾ ਦੀ ਵੀਡੀਓ ਵੀ ਬਣਾਈ ਗਈ ਹੋਵੇ, ਵੀਡੀਓ ਪੁਲਿਸ ਨੂੰ ਦਿੱਤੀ ਗਈ ਹੋਵੇ, ਪੁਲਿਸ ਇਸ ਤਰ੍ਹਾਂ ਅੱਖਾਂ ਬੰਦ ਕਰ ਲਵੇਗੀ ਤਾਂ ਆਮ ਬੰਦੇ ਨੂੰ ਇਨਸਾਫ ਕਿਸ ਤਰ੍ਹਾਂ ਮਿਲ ਸਕਦਾ? ਇਹ ਇੱਕ ਵੱਡਾ ਸਵਾਲ ਹੈ। ਦੇਖਦੇ ਹਾਂ ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀ ਇਸ ਮਾਮਲੇ ਦਾ ਹੁਣ ਕੀ ਕਰਨਗੇ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।